ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਨਵੀਂ ਵੀਡੀਓ ਤੇ ਨਵੀਂ ਅਪਡੇਟ। ਅਪਡੇਟ ਮੇਰੀ ਜ਼ਿਆਦਾਤਰ ਫੋਕਸ ਹੁਣ ਇਸ ਟਾਈਮ ਹੈਗਾ ਆ ਕਿ ਅਪਾਇੰਟਮੈਂਟ ਬਾਰੇ ਸਾਰਿਆਂ ਨੂੰ ਦੱਸਾਂ, ਕਿਉਂਕਿ ਅਪਾਇੰਟਮੈਂਟ ਦੇ ਉੱਤੇ ਹੀ ਤੁਹਾਡਾ ਸਾਰਾ ਕੁਝ ਡਿਪੈਂਡ ਕਰਦਾ ਹੈ। ਕਈਆਂ ਦੇ ਨੂਲੇ ਓਸਤੇ ਖਤਮ ਹੋ ਜਾਂਦੇ ਆ, ਅਪਾਇੰਟਮੈਂਟ ਮਿਲਦੀ ਨਹੀਂ ਹੈਗੀ। ਬਟ ਹੁਣ ਜਿਹੜੀ ਅਪਾਇੰਟਮੈਂਟ ਦਾ ਰੈਫਰੈਂਸ ਨੰਬਰ ਕਿੰਨਾ ਚੱਲਦਾ ਪਿਆ ਆ, ਕਿੱਥੇ ਤੱਕ ਅਪਾਇੰਟਮੈਂਟਾਂ ਮਿਲ ਗਈਆਂ ਹੈਗੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪੇਪਰ ਕਿੱਥੋਂ ਨਿਕਲੇ ਆ ਨਵੇਂ, ਇਹ ਇਹਦੇ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਅਪਾਇੰਟਮੈਂਟ ਬਾਰੇ ਦੱਸ ਦਵਾਂ। ਕੱਲ੍ਹ ਇੱਕ ਅਪਾਇੰਟਮੈਂਟ ਜਿਹੜੀ ਹੈਗੀ ਆ ਬੁੱਕ ਕੀਤੀ ਗਈ ਆ ਤੇ ਉਹਦਾ ਜਿਹੜਾ ਰੈਫਰੈਂਸ ਨੰਬਰ ਆ ਉਹ ਅਠਵੰਜਾ ਹਜ਼ਾਰ ਤਿੰਨ ਸੌ ਪਲੱਸ ਆਇਆ ਆ, ਮਤਲਬ ਦਿੱਲੀ ਦਾ। ਸੋ ਅਠਵੰਜਾ ਹਜ਼ਾਰ ਪਲੱਸ ਰੈਫਰੈਂਸ ਨੰਬਰ ਚੱਲ ਗਿਆ ਹੋਇਆ ਆ ਤੇ ਜਿਹੜੀ ਤੁਹਾਨੂੰ ਡੇਟ ਮਿਲਣੀ ਹੈ, ਜੇ ਤੁਸੀਂ ਅੱਜ ਕੱਲ੍ਹ ਦੇ ਵਿੱਚ ਬੁੱਕ ਕਰਵਾਉਂਦੇ ਹੈਗੇ ਆ, ਉਹ ਅਕਤੂਬਰ ਦਾ ਦੂਜਾ ਵੀਕ ਜਿਹੜਾ ਹੈਗਾ ਆ, ਤੇਰਾਂ ਚੌਦਾਂ ਅਕਤੂਬਰ ਤੱਕ ਮਿਲਦੀ ਪਈ ਹੈਗੀ ਆ, ਜਾਂ ਉਹ ਤੋਂ ਉੱਪਰ ਵੀ ਹੋ ਸਕਦੀ ਆ। ਸੋ ਇਹ ਅਪਡੇਟ ਹੈਗੀ ਆ ਕਿ ਜਿਨ੍ਹਾਂ ਨੇ ਹੁਣ ਨਵੀਆਂ ਅਪਾਇੰਟਮੈਂਟ ਚੱਕਣੀਆਂ ਹੈਗੀਆਂ, ਉਹਨਾਂ ਨੂੰ ਇਹੀ ਡੇਟ ਮਿਲਣੀ ਆ। ਜੇ ਕੋਈ ਬੰਦਾ ਤੁਹਾਨੂੰ ਕਹਿ ਰਿਹਾ ਕਿ ਲੱਖ ਰੁਪਈਆ ਦੇ ਕੇ ਤੁਹਾਡੀ ਅਪਾਇੰਟਮੈਂਟ ਪਹਿਲਾਂ ਕਰਾ ਦਿੰਦੇ ਆ ਜਾਂ ਕੁਛ ਵੀ ਕਰਦੇ ਆ, ਕੁਛ ਨਹੀਂ ਹੋਣਾ ਹੈਗਾ। ਉਹ ਐਡਿਟ ਕਰਕੇ ਤੁਹਾਨੂੰ ਦੇ ਦੇਣੀ ਆ, ਫਿਰ ਤੁਸੀਂ ਉੱਥੋਂ ਮਾਯੂਸ ਹੋ ਕੇ ਵਾਪਸ ਆਉਣਾ ਹੈਗਾ ਆ ਵੀ ਐਫ ਐਸ ਤੋਂ। ਸੋ ਇਸ ਕਰਕੇ ਕੋਈ ਇੱਦਾਂ ਦੇ ਚੱਕਰ 'ਚ ਨਾ ਪਵੋ। ਜੋ ਲੀਗਲ ਜਿਹੜੀ ਡੇਟ ਚੱਲਦੀ ਪਈ ਆ ਅਕਤੂਬਰ, ਉਹੀ ਮੰਥ ਦੀ ਤੁਹਾਡੀ ਅਪਾਇੰਟਮੈਂਟ ਆਣੀ ਆ ਤੇ ਰੈਫਰੈਂਸ ਨੰਬਰ ਜਿਹੜਾ ਯਾਦ ਰੱਖੋ ਅਠਵੰਜਾ ਹਜ਼ਾਰ ਪਲੱਸ ਹੋ ਗਿਆ ਆ ਦਿੱਲੀ ਦਾ, ਹਨਾ। ਤੇ ਜੇ ਉੱਦਾਂ ਹੋਰ ਹੋਰ ਵੀ ਮਿਲੂਗਾ ਚੰਡੀਗੜ੍ਹ ਦਾ ਜਾਂ ਕਿੱਥੇ ਦਾ, ਉਹ ਵੀ ਅਠਵੰਜਾ ਪਲੱਸ ਹੀ ਜਾਣਾ ਹੈ। ਤੇ ਅਪਾਇੰਟਮੈਂਟਾਂ ਕਿੱਥੇ ਤੱਕ ਮਿਲ ਗਈਆਂ ਹੈਗੀਆਂ? ਅਪਾਇੰਟਮੈਂਟਾਂ ਸੰਤਾਲੀ ਹਜ਼ਾਰ ਤੱਕ, ਅਪਾਇੰਟਮੈਂਟਾਂ ਅੜਤਾਲੀ ਹਜ਼ਾਰ ਤੱਕ ਸਾਰਿਆਂ ਨੂੰ ਇਸ਼ੂ ਹੋ ਚੁੱਕੀਆਂ ਆ। ਪੇਮੈਂਟ ਲਿੰਕ ਆ ਚੁੱਕੇ ਆ, ਸਾਰਿਆਂ ਦੇ ਅਪਰੂਵ, ਸਾਰਿਆਂ ਦੇ ਲੈਟਰ ਮਿਲ ਚੁੱਕੇ ਆ। ਸੋ ਇਹ ਸੀਗਾ ਅਪਾਇੰਟਮੈਂਟਾਂ। ਬਾਕੀ ਗੱਲ ਆ ਜਾਂਦੀ ਹੈ ਜੀ ਪੇਪਰਾਂ ਦੀ। ਪੇਪਰ ਕਿਹੜੀ ਸਿਟੀ ਚੋਂ ਨਿਕਲੇ ਹੈਗੇ ਆ? ਪੇਪਰ ਨਿਕਲੇ ਹੈਗੇ ਆ ਮਿਲਾਨ ਵਾਲੀ ਸਿਟੀ ਚੋਂ, ਠੀਕ ਆ। ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸਿਆ ਆ ਕਿ ਪੇਪਰ ਸਾਰੇ ਸਾਈਡ ਤੋਂ ਨਿਕਲਦੇ ਪਏ ਆ, ਹੌਲੀ ਹੌਲੀ ਨਿਕਲਦੇ ਪਏ ਆ। ਥੋੜ੍ਹਾ ਜਿਹਾ ਸਬਰ ਰੱਖੋ, ਏਜੰਟਾਂ ਦੇ ਨਾਲ ਨਾ ਵਿਗਾੜੋ, ਮਾਲਕ ਦੇ ਨਾਲ ਨਾ ਵਿਗਾੜੋ, ਕਿਉਂਕਿ ਮੈਂ ਦੇਖਿਆ ਕਿ ਜ਼ਿਆਦਾਤਰ ਲੋਕੀ ਇਹ ਕਰਦੇ ਪਏ ਹੈਗੇ ਆ, ਭਾਜੀ ਸਾਡੀ ਸਲਿੱਪ ਇੰਨੀ ਤਰੀਕ ਨੂੰ ਮਿਲ ਗਈ ਸੀਗੀ, ਸਾਡਾ ਨੂਲਾ ਉਸਤਾ ਨਹੀਂ ਆਇਆ ਹੈਗਾ। ਨੂਲਾ ਉਸਤਾ ਯਾਰ ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਨ੍ਹਾਂ ਨੇ ਨਵੰਬਰਾਂ ਦੇ ਵਿੱਚ ਫਾਈਲਾਂ ਫਿਲ ਕਰਾਈਆਂ ਸੀਗੀਆਂ, ਥੋੜ੍ਹਾ ਲੇਟ ਹੋ ਸਕਦਾ, ਪਰ ਆਣਾ ਹਰੇਕ ਦਾ ਹੀ ਆ। ਹਰੇਕ ਦੇ ਹੀ ਪੇਪਰ ਜਿਹੜੇ ਹੈਗੇ ਆ ਉਹ ਸਹੀ ਹੋਣੇ ਆ, ਜਿਨ੍ਹਾਂ ਦੇ ਜਿਹੜਾ ਮਾਲਕ ਹੈਗਾ ਆ ਉਹ ਵਧੀਆ ਤਰੀਕੇ ਨਾਲ ਟੈਕਸ ਵਗੈਰਾ ਪੇ ਕਰਦਾ ਹੈਗਾ। ਸੋ ਟੈਨਸ਼ਨ ਨਾ ਲਿਆ ਕਰੋ, ਥੋੜ੍ਹਾ ਇੱਕ ਮਹੀਨਾ ਹੋਰ ਤੁਸੀਂ ਇੰਡੀਆ 'ਚ ਕੱਟ ਲਓਗੇ, ਕੁਛ ਨਹੀਂ ਹੋਣ ਲੱਗਾ ਹੈਗਾ, ਕਾਹਲੀ ਨਹੀਂ ਪਾਈਦੀ ਹੁੰਦੀ। ਬਟ ਇੱਕ ਚੀਜ਼ ਕਲੀਅਰ ਆ ਕਿ ਜਿਨ੍ਹਾਂ ਨੇ ਨਵੰਬਰ 'ਚ ਫਾਈਲਾਂ ਜਮ੍ਹਾਂ ਕਰਾਈਆਂ ਸੀ, ਉਹਨਾਂ ਦੇ ਨੂਲੇ ਉਸ ਤੇ ਆਉਣ ਵਾਲੇ ਆ। ਮਈ ਦੇ ਐਂਡ ਤੱਕ ਸਾਰੇ ਬੰਦਿਆਂ ਨੂੰ ਉਹਨਾਂ ਨੇ ਨੂਲੇ ਉਸ ਤੇ ਜਿਹੜੇ ਹੈਗੇ ਆ ਉਹ ਦੇ ਦੇਣੇ ਆ। ਡੋਮੈਸਟਿਕ ਵੀ ਪੇਪਰ ਨਿਕਲੇ ਹੈਗੇ ਆ ਤੇ ਸਾਲ ਵਾਲੇ ਵੀ ਪੇਪਰ ਨਿਕਲੇ ਹੈਗੇ ਆ, ਬੀ ਟਵੰਟੀ ਟਵੰਟੀ ਵਾਲੇ ਵੀ ਨਿਕਲੇ ਹੈਗੇ ਆ ਮਿਲਾਨ ਵਾਲੀ ਸਾਈਡ। ਯਾਰ ਪ੍ਰੀਕਾਸ਼ਨਸ, ਮਤਲਬ ਸਾਵਧਾਨੀਆਂ ਜਿਹਨੂੰ ਕਹਿ ਦਈਏ ਪੰਜਾਬੀ ਦੇ ਵਿੱਚ, ਉਹ ਕਿਹੜੀਆਂ ਰੱਖਣੀਆਂ ਚਾਹੀਦੀਆਂ ਜਦੋਂ ਤੁਸੀਂ ਅਪਾਇੰਟਮੈਂਟ ਬੁੱਕ ਕਰਦੇ ਹੈਗੇ ਆ? ਨੰਬਰ ਇੱਕ, ਜਦੋਂ ਵੀ ਤੁਸੀਂ ਅਪਾਇੰਟਮੈਂਟ ਬੁੱਕ ਕਰਵਾਉਂਦੇ ਹੈਗੇ ਆ, ਪਹਿਲੀ ਗੱਲ ਤਾਂ ਐਡਵਾਂਸ ਪੈਸੇ ਦੇਣ ਦਾ ਕੋਈ ਮਤਲਬ ਬਣਦਾ ਨਹੀਂ। ਬਟ ਜੇ ਤੁਸੀਂ ਐਡਵਾਂਸ ਪੈਸੇ ਦੇ ਦਿੱਤੇ ਆ, ਬੰਦੇ ਤੋਂ ਸਕਰੀਨਸ਼ਾਟ ਮੰਗਾਇਆ ਕਰੋ ਆਪਣੇ ਰੈਫਰੈਂਸ ਨੰਬਰ ਦਾ। ਉਸੇ ਵੇਲੇ ਉਹਨਾਂ ਪਹਿਲਾਂ ਹੀ ਗੱਲ ਕਰ ਲਓ ਕਿ ਭਾਜੀ ਅਪਾਇੰਟਮੈਂਟ ਮੈਂ ਤਾਂ ਚੁਕਾਣੀ ਆ ਜੇ ਤੂੰ ਮੈਨੂੰ ਰੈਫਰੈਂਸ ਨੰਬਰ ਉਸੇ ਵੇਲੇ ਦੇ ਦੂੰਗਾ। ਨੰਬਰ ਦੋ, ਲੌਗਇਨ ਆਈਡੀ ਦੀ ਜਿਹੜੀ ਸਕਰੀਨ ਰਿਕਾਰਡਿੰਗ ਜਾਂ ਉਹਦਾ ਸਕਰੀਨਸ਼ਾਟ, ਉਹਦੀ ਜਿਹੜੀ ਫੋਟੋ ਹੈਗੀ ਆ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਇੱਥੇ ਮੈਂ ਕਈਆਂ ਨੂੰ ਦੱਸਣਾ ਚਾਹੁੰਦਾ ਆ, ਲੌਗਇਨ ਆਈਡੀ ਕੀ ਹੁੰਦੀ ਹੈ। ਜਦੋਂ ਤੁਸੀਂ ਅਪਾਇੰਟਮੈਂਟ ਦੇ ਵਿੱਚ ਆਪਣਾ ਵੈਬ ਫਾਰਮ ਫਿਲ ਕਰਦੇ ਹੈਗੇ ਨਾ, ਉਸੇ ਵੇਲੇ ਵਿਦਇਨ ਫਾਈਵ ਮਿੰਟਸ ਇੱਕ ਲੌਗਇਨ ਆਈਡੀ ਜਿਹੜੀ ਹੈਗੀ ਆ ਤੁਹਾਡੀ ਈਮੇਲ ਦੇ ਉੱਤੇ ਆ ਜਾਂਦੀ ਆ, ਜਿਸ ਈਮੇਲ ਤੋਂ ਤੁਸੀਂ ਜਿਹੜੀ ਆਪਣਾ ਅਪਾਇੰਟਮੈਂਟ ਸੀ ਉਹ ਬੁੱਕ ਕੀਤੀ ਹੈ। ਜਦੋਂ ਅਪਾਇੰਟਮੈਂਟ ਤੁਸੀਂ ਉਹ ਬੁੱਕ ਕਰ ਲੈਂਦੇ ਆ, ਸਾਰਾ ਕੁਝ ਡਾਟਾ ਭਰ ਦਿੰਦੇ ਆ, ਲੌਗਇਨ ਆਈਡੀ ਦੇ ਉੱਤੇ ਇੱਕ ਲਿੰਕ ਆਣਾ ਹੈ, ਉਹਨੂੰ ਓਪਨ ਕਰਨਾ, ਉਹਦਾ ਪਾਸਵਰਡ ਵੀ ਉਹਦੇ ਵਿੱਚ ਹੋਣਾ ਆ, ਤੇ ਤੁਹਾਡੀ ਇੱਕ ਲੌਗਇਨ ਆਈਡੀ ਬਣ ਜਾਣੀ ਤੁਹਾਡੇ ਨਾਮ ਦੀ। ਠੀਕ ਹੈ ਜੀ। ਜਦੋਂ ਤੁਸੀਂ ਉਹਦੇ ਵਿੱਚ ਤੁਸੀਂ ਜਾਣਾ ਆ, ਤੁਹਾਡੀ ਸਾਰੀ ਡਿਟੇਲ ਆ ਜਾਣੀ ਆ ਕਿ ਡਿਟੇਲ ਬੰਦੇ ਨੇ ਸਹੀ ਭਰੀ ਆ ਜਾਂ ਤੁਸੀਂ ਸਹੀ ਭਰੀ ਹੈਗੀ ਆ। ਉੱਥੋਂ ਵੀ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਹਾਡੀ ਅਪਾਇੰਟਮੈਂਟ ਅਪਰੂਵ ਹੋਣੀ ਆ ਜਾਂ ਨਹੀਂ ਹੋਣੀ, ਕਿਉਂਕਿ ਕਈ ਵਾਰੀ ਏਜੰਟ ਬਾਏ ਮਿਸਟੇਕ, ਗਲਤੀ ਦੇ ਨਾਲ ਉਹ ਗਲਤ ਭਰ ਹੋ ਜਾਂਦਾ ਆ, ਕੋਈ ਪਾਸਪੋਰਟ ਦਾ ਨੰਬਰ ਜਾਂ ਤੁਹਾਡਾ ਨਾਮ ਦਾ ਇੱਧਰ ਉੱਧਰ ਹਨਾ, ਆਈ ਦੀ ਡਬਲ ਈ ਪੈਂਦਾ, ਕਈ ਵਾਰੀ ਆਈ ਪੈਂਦਾ, ਉਹ ਇਦਾਂ ਦੀ ਕੁਝ ਗਲਤੀ ਹੋ ਜਾਵੇ, ਫਿਰ ਅਪਾਇੰਟਮੈਂਟ ਦੀ ਰਿਜੈਕਸ਼ਨ ਜਾਂ ਬਲੌਕ ਉੱਥੇ ਸਟੇਟਸ ਆ ਜਾਂਦਾ। ਇਹ ਚੀਜ਼ ਤੁਸੀਂ ਨਾਲ ਦੀ ਨਾਲ ਮੰਗਾਣੀ ਹੈਗੀ ਆ ਜੇ ਤੁਸੀਂ ਫਿਊਚਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਚਾਹੁੰਦੇ, ਕਿਉਂਕਿ ਜੇ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਊਗਾ, ਤੁਸੀਂ ਉਸ ਹਿਸਾਬ ਦੇ ਨਾਲ ਪਹਿਲਾਂ ਹੀ ਕੋਈ ਨਾ ਕੋਈ ਹੋਰ ਇਹਦੇ ਸੋਲੂਸ਼ਨ ਹੋ ਜਾਂਦੇ ਆ, ਹੋਰ ਸੋਲੂਸ਼ਨ ਤੁਸੀਂ ਲੱਭ ਸਕਦੇ ਹੈਗੇ ਆ। ਸੋ ਮੇਰੀ ਗੱਲ ਦਾ ਧਿਆਨ ਰੱਖਿਓ। ਪਹਿਲੀ ਗੱਲ ਰੈਫਰੈਂਸ ਨੰਬਰ, ਨੰਬਰ ਦੋ ਜਿਹੜੀ ਲੌਗਇਨ ਆਈਡੀ ਤੁਸੀਂ ਕ੍ਰੀਏਟ ਕੀਤੀ ਹੈਗੀ ਆ ਜਾਂ ਏਜੰਟ ਨੇ ਜਾਂ ਤੁਸੀਂ ਆਪ ਕੀਤੀ ਹੈਗੀ ਆ, ਉਹਦਾ ਸਕਰੀਨਸ਼ਾਟ ਜਿਹੜਾ ਹੈਗਾ ਆ ਉਹ ਜ਼ਰੂਰ ਮੰਗਾ ਲਿਆ ਕਰੋ। ਉਹ ਉਸੇ ਵੇਲੇ ਬਣ ਜਾਂਦੀ ਆ, ਉਹਦੇ ਤੇ ਤੁਹਾਡਾ ਅਪਾਇੰਟਮੈਂਟ ਦਾ ਜਿਹੜਾ ਸਟੇਟਸ ਹੈਗਾ, ਸਟੇਟਸ ਦਾ ਮਤਲਬ ਕਿ ਅਪਾਇੰਟਮੈਂਟ ਉਹਨੂੰ ਕਿੰਨਾ ਕੁ ਟਾਈਮ ਲੱਗਣਾ, ਸਾਰਾ ਉਹਦੇ ਵਿੱਚ ਆਣਾ, ਪੇਮੈਂਟ ਲਿੰਕ ਵੀ ਉਹਦੇ ਤੇ ਆਣਾ। ਉਹ ਸਾਰੀਆਂ ਚੀਜ਼ਾਂ ਤੁਸੀਂ ਮੰਗਾ ਕੇ ਰੱਖਣੀਆਂ ਤਾਂ ਤੁਸੀਂ ਥੋੜਾ ਸੇਫ ਚੱਲਣਾ ਹੈਗਾ। ਬਾਕੀ ਮੈਂ ਕਮੈਂਟ ਪੜ੍ਹਦਾ ਪਿਆ ਸੀਗਾ, ਹੁਣ ਥੋੜਾ ਜਿਹਾ ਟਾਈਮ ਘੱਟ ਸੀਗਾ, ਇਸ ਕਰਕੇ ਸਾਰੇ ਕਮੈਂਟ ਨਹੀਂ ਮੈਂ ਪੜ੍ਹ ਸਕਿਆ। ਕਮੈਂਟਾਂ ਦੇ ਵਿੱਚ ਜ਼ਿਆਦਾਤਰ ਇਹੀ ਪੁੱਛਿਆ ਗਿਆ ਕਿ ਭਾਜੀ ਮੇਰੀ ਆਹ ਸਿਟੀ 'ਚੋਂ ਪੇਪਰ ਆ, ਮੇਰੇ ਆਹ ਸਿਟੀ 'ਚੋਂ। ਮੈਂ ਮੈਂ ਫਿਰ ਤੁਹਾਨੂੰ ਦੁਬਾਰਾ ਇਹੀ ਕਹਿਣਾ ਪਿਆ, ਮਈ ਦੇ ਐਂਡ ਤੱਕ ਤੁਹਾਨੂੰ ਸਾਰਿਆਂ ਦੇ ਪੇਪਰ ਮਿਲ ਜਾਣੇ ਆ। ਸੋ ਬੈਸਟ ਆਫ ਲੱਕ। ਤੇ ਜਿਨ੍ਹਾਂ ਦੇ ਪੇਪਰ ਨਿਕਲਦੇ ਪਏ ਆ, ਜਿਨ੍ਹਾਂ ਦੇ ਵੀਜ਼ੇ ਲਾ ਕੇ ਆਉਂਦੇ ਪਏ ਹੈਗੇ ਆ, ਜਿਨ੍ਹਾਂ ਨੇ ਅਪਾਇੰਟਮੈਂਟਾਂ ਲੈ ਲਈਆਂ ਹੈਗੀਆਂ, ਰੈਫਰੈਂਸ ਨੰਬਰ ਕਿੰਨਾ ਹੈਗਾ, ਉਹ ਥੱਲੇ ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਬਾਕੀਆਂ ਨਾਲ ਵੀ ਆਪਾਂ ਇਹ ਚੀਜ਼ ਸ਼ੇਅਰ ਕਰੀਏ ਤੇ ਲੋਕੀ ਅਪਡੇਟ ਰਹਿਣ। ਓਕੇ ਜੀ, ਬੈਸਟ ਆਫ ਲੱਕ।